ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਵੀਰ?
ਵਧੀਆ ਵਧੀਆ ਵੀਰ ਜੀ।
ਨਾਂ ਦੱਸਿਓ ਆਪਣਾ ਵੀਰ।
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਵੀਰੇ, ਫੋਨ ਨੰਬਰ ਦੱਸ ਦਿਓ।
ਪਚੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਚੰਗੀਆਂ ਵੈੜਾਂ ਆ ਗਈਆਂ ਅੱਜ ਕੋਲੇ,
ਹਾਂਜੀ ਭਾਜੀ, ਛੋਟੇ ਛੋਟੇ ਭਾ ਪੰਦਰਾਂ ਅਠਾਰਾਂ ਵਾਲਾ ਭਾ ਆ ਗਿਆ ਜੋ।
ਧੜੱਲੇਦਾਰ ਆ ਗਈਆਂ।
ਮੈਂ ਨਾ ਭਾਜੀ ਟੌਪ ਕਲਾਸ ਵੈੜਾਂ ਦੇ।
ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਤੋਂ।
ਕਰੋ ਕਰੋ ਭਾਜੀ।
ਪਹਿਲੇ ਨੰਬਰ ਵਾਲੀ ਤੋਂ ਦੱਸ ਵੀਰੇ।
ਇਹ ਭਾਜੀ ਪਹਿਲਾ ਸੂਆ, ਇਹ ਦੰਦਾਂ ਚ ਹੋ ਗਈ ਵਛੀ। ਵਛੀ ਇਹਦੇ ਮਗਰ ਦਸ ਗਿਆਰਾਂ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ। ਹਾਂਜੀ,
ਤੇਰਾਂ ਕਿਲੋ ਭਾਈ ਦੁੱਧ ਐ ਤਿਆਰ ਹੋਏ ਥੱਲੇ।
ਠੀਕ ਹੈ, ਤੇਰਾਂ ਲੀਟਰ ਦੁੱਧ ਆ, ਮਗਰ ਵੱਛੀ ਆ ਗਈ।
ਮਗਰ ਵਛੀ ਭਾਜੀ।
ਠੀਕ ਹੈ ਵੀਰੇ, ਤੋਰੋ।
ਪੂਰੇ ਵਜਨਦਾਰ ਵੈੜ ਭਾਜੀ, ਸਾਂਭੀ ਚੰਗੀ ਵੀਰ ਭਰਾ ਨੇ।
ਵੇਖੋ ਵੀਰੋ, ਚੰਗੀ ਵੈੜ ਆ ਗਈ ਆ, ਪਾਨ ਦੇ ਪੱਤੇ ਵਾਲੀ ਆ, ਮਗਰ ਵੱਛੀ ਆ ਗਈ ਆ ਤੇ ਦੁੱਧ ਵੀ ਤੇਰਾਂ ਲੀਟਰ। ਬਾਕੀ ਵੀਰੇ ਲੇਵਾ ਚੈੱਕ ਕਰ ਲਿਓ, ਐ ਚੰਗਾ ਚਵਾਈ ਵਾਲਾ ਥਣ ਲੱਗਿਆ, ਐ ਸਿੱਧੀ ਸਾਦੀ ਵੀਰੇ, ਉੱਤੋਂ ਵੈੜ ਆ, ਐ ਗੱਡ ਰੰਗੂ ਚੰਗੀ ਵੈੜ ਆ ਗਈ। ਸੂਆ ਪਹਿਲਾ,
ਪਹਿਲਾ ਸੂਆ ਭਾਜੀ, ਦੰਦਾਂ ਚ ਹੋ ਗਈ, ਬਾਕੀ ਠੰਡੀ ਸੀਲ ਫੁੱਲ ਬਿਨਾ ਵੰਗੇ ਤੋਂ।
ਦੰਦਾਂ 'ਚ। ਠੀਕ ਹੈ ਵੀਰੇ, ਜਾਣ ਦਿਓ। ਵੇਖੋ ਵੀਰਿਓ, ਚੰਗੀ ਘੈਂਟ ਵੈੜ ਆ, ਬੋਦੀ ਵਾਲੀ ਆ ਗਈ ਆ, ਥਣ ਥੁਣ ਵਧੀਆ ਲੱਗਿਆ, ਐ ਲਹੂ ਵਾਲੀ ਵੈੜ ਆ, ਮਗਰ ਵੀ ਵੱਛੀ ਆ ਗਈ।
ਹਾਂਜੀ ਹਾਂਜੀ। ਮਗਰੇ ਵੀਰ ਜੀ ਵਛੀ ਆ ਗਈ ਜੋ।
ਦੋ ਵੈੜਾਂ ਹੋ ਗਈਆਂ ਹਨਾ।
ਹਾਂਜੀ ਹਾਂਜੀ।
ਠੀਕ ਹੈ, ਰੇਟ ਨਿਗਾਹ ਜਾ।
ਰੇਟ ਭਾਜੀ ਆ ਭਾਈ ਛੋਟਾ ਜਿਹਾ ਦੇ ਦੇਣਾ ਵੈੜ।
ਠੀਕ ਹੈ ਵੀਰੇ, ਆਹ ਵੱਛੀ ਆ ਗਈ ਹਨਾ ਜੀ।
ਆ ਮਗਰ ਭਾਜੀ ਵਛੀ ਜੋ।
ਠੀਕ ਹੈ ਵੀਰੇ।
ਹਾਂਜੀ।
ਹਾਂਜੀ, ਕੀ ਮੁੱਲ ਵੀਰੇ ਕਰਨਾ ਇਹਦਾ?
ਮੁੱਲ ਭਾਜੀ ਪੰਤਾਲੀ ਹਜ਼ਾਰ ਕਰਦੇ ਜੋ।
ਪੰਤਾਲੀ।
ਹਾਂਜੀ, ਚਾਲੀ ਹਜ਼ਾਰ ਦੇ ਦਈਏ।
ਜਾਣ ਦਿਓ, ਜਾਇਜ਼ ਹੁੰਦਾ ਤੁਹਾਡਾ ਰੇਟ ਹਰ ਵੀਡੀਓ 'ਚ।
ਤੁਸੀਂ ਕਰਾ ਲਓ ਭਾਜੀ ਛੋੜ।
ਨਹੀਂ ਜਾਇਜ਼ ਵੀਰੇ, ਆਪ ਹੀ ਕਰਦੇ ਤੂੰ, ਕੋਈ ਨਾ ਮਾਨਤਾਨ ਕਰਦੇ ਵਿੱਚੋਂ ਜੋ ਕਰਨਾ।
ਚਾਲੀ ਤੇ ਭਾਜੀ ਤਿੰਨ ਹਜ਼ਾਰ ਛੱਡ ਦਾਂਗੇ, ਸੈਂਤੀ ਹਜ਼ਾਰ ਦੇ ਦਾਂਗੇ।
ਸੈਂਤੀ ਹਜ਼ਾਰ ਦੀ ਤੇ ਪੂਰੇ ਛੱਤੀ ਦੀ।
ਹਾਂਜੀ।
ਹਾਂ
ਕਰਦਾ ਭਾਜੀ ਪੂਰੇ ਛੱਤੀ ਹਜ਼ਾਰ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ।
ਬਿਲਕੁਲ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਕੱਦ ਕਾਠ ਵਾਲੀ ਹੀ, ਲੇਵਾ ਲੂਆ ਵੀ ਐ ਘੈਂਟ ਲੱਗਿਆ। ਠੀਕ ਹੈ ਵੀਰੇ, ਮਗਰ ਵੀ ਵੱਛੀ ਆ ਗਈ ਰੇਟ।
ਮਗਰੇ ਵਛੀ ਭਾਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਹਾਂਜੀ ਹਾਂਜੀ। ਇਹ ਦੂਜੇ ਨੰਬਰ ਤੇ ਭਾਜੀ ਜਰਸੀ ਆ ਗਈ, ਇਹ ਵੀ ਪਹਿਲਾ ਸੂਆ ਜੋ।
ਪਹਿਲਾ ਸੂਆ,
ਹਾਂਜੀ, ਇਹਨੂੰ ਭਾਜੀ ਇੱਕੀ ਬਾਈ ਦਿਨ ਹੋਏ ਜੇ ਵੈੜ ਸੂਈ ਨੂੰ, ਬੱਚਾ ਨਹੀਂ ਜੋ ਹੈਗਾ।
ਬੱਚਾ ਨਹੀਂ ਇਹਦਾ।
ਦੁੱਧ ਭਾਈ ਦਸ ਕਿਲੋ ਐ ਤਿਆਰ ਹੋਏ ਥੱਲੇ।
ਠੀਕ ਹੈ ਵੀਰੇ, ਖੋਲੋ।
ਹਾਂਜੀ, ਇਹ ਵੀ ਬਾਕੀ ਵੀਰ ਜੀ ਠੰਡੀ ਸੀਲ ਜੋ ਹੈ। ਜਰਸੀ ਆ ਗਈ ਭਾਜੀ।
ਵੇਖੋ ਵੀਰੇ, ਉਹ ਜਰਸੀ ਚ ਆ ਗਈ ਆ, ਚੰਗੀ ਵੈੜ ਆ, ਤੋਰੋ। ਕਿਆ ਬਾਤ ਆ, ਲੇਵਾ ਦਾ ਵੀਰ ਜੀ ਐਵੇਂ ਕਿਵੇਂ ਹੁਣੇ ਜੇਰ ਸੁੱਟ ਕੇ ਹਟੀ ਹੁੰਦੀ ਆ, ਤਾਜੀ ਹੈ ਨਾ, ਤਾਂ ਥਣ ਥੁਣ ਵਧੀਆ ਲੱਗਿਆ।
ਹਾਂਜੀ ਹਾਂਜੀ ਭਾਜੀ, ਤਾਜੀ ਸੂਈ ਹੈ ਵੈੜ ਹਿਸਾਬ ਨਾਲ। ਥਾਣ ਥੁਣ ਭਾਜੀ ਚਵਾਈ ਇੱਕ ਨੰਬਰ ਲੱਗੀ ਹੋਊ ਵੈੜ ਨੂੰ, ਬਾਕੀ ਹੈ ਠੰਡੀ ਸੀਲ ਜੋ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ। ਫੇਸ ਕੁਆਲਿਟੀ ਵਿਖਾ ਦਿਓ ਭਾਜੀ।
ਕਿਆ ਬਾਤ ਹੈ ਜੀ, ਚੰਗੀ ਵੈੜ ਆ ਗਈ ਹੈ ਨਾ ਜੀ, ਐ ਮੋਟੀ ਅੱਖ ਦੀ ਆ ਗਈ ਆ ਜਰਸੀ, ਤੇ ਲੇਵਾ ਲੂਆ ਵੀ ਘੈਂਟ ਆ, ਐ ਚਵਾਈ ਵਾਲਾ ਵੀਰੇ ਉਹ ਥਣ ਲੱਗਿਆ, ਚੰਗਾ ਥਣ ਲੱਗਿਆ।
ਹਾਂਜੀ ਜਰਸੀ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਵੀਰ ਜੀ ਬੱਚਾ ਹੁੰਦਾ ਤੇ ਵੱਛੀ ਵੇਚ ਦੇਣੀ ਆ ਆਪਾਂ ਪੈਂਤੀ ਹਜ਼ਾਰ ਦੀ, ਤੀਹ ਹਜ਼ਾਰ ਦੀ ਦੇ ਦਈਏ,
ਬਿਲਕੁਲ ਬਿਲਕੁਲ, ਜਾਣਦੇ ਹੋ, ਕਰ ਦਿਓ ਮਾਨਤਨ ਵਿੱਚੋਂ।
ਸਤਾਈ ਹਜ਼ਾਰ ਦੀ ਭਾਜੀ ਵੱਛੀ ਦੇ ਦਾਂਗੇ।
ਕਿਆ ਬਾਤ ਹੈ ਜੀ।
ਹਾਂਜੀ
ਵੇਖੋ ਵੀਰੇ, ਜਾਇਜ਼ ਹੀ ਰੇਟ ਆ, ਬਾਕੀ ਲੇਵਾ ਲੂਵਾ ਚੈੱਕ ਕਰ ਲਿਓ।
ਭਾਜੀ, ਇਹਨੂੰ ਇੱਕੀ ਬਾਈ ਦਿਨ ਹੋਏ ਪੂਰੇ ਸੂਈ ਨੂੰ ਵੈੜ ਨੂੰ।
ਠੀਕ ਹੈ ਵੀਰੇ, ਲੇਵਾ ਹੀ ਦੱਸਦਾ ਨਾਲੇ।
ਹਾਂਜੀ, ਹਜ਼ਾਰ ਭਾਜੀ ਹੋਰ ਛੋੜ, ਛੱਬੀ ਹਜ਼ਾਰ ਦੇ ਦਾਂਗੇ।
ਛੱਬੀ ਹਜ਼ਾਰ ਦੀ, ਬਾਕੀ ਕੋਈ ਫੋਨ ਲਾਵੇ।
ਹਾਂਜੀ ਭਾਜੀ, ਕਰਦਾ ਭਾਜੀ ਮਾਨਤਾਨ।
ਠੀਕ ਹੈ ਵੀਰੇ, ਤੀਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਹਾਂਜੀ, ਇਹ ਵੀ ਭਾਜੀ ਦੂਜਾ ਸੂਆ ਵੈੜ ਦਿਓ, ਨੌ ਦਸ ਕਿਲੋ ਭਾਜੀ ਦੁੱਧ ਆ ਖੁੱਲਾ ਤਿਆਰ ਹੋਏ ਤੇ ਵੈੜ ਥੱਲੇ ਪੱਕਾ ਭਾਜੀ।
ਨੌ ਕਿਲੋ ਦੁੱਧ ਹੋਊ ਪੱਕਾ ਗਰੰਟੀ ਵਾਲਾ, ਹਨਾ ਜੀ?
ਅਜੇ ਰਾਤੀ ਲੈ ਗਿਆ, ਥੋੜਾ ਜੀ ਜੂ ਨਹੀਂ ਲਾਉਂਦੀ ਵੈੜ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ
ਇਹਦਾ ਹੇਰਵਾ ਕਰਦੀ ਹਨਾ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਥਣ ਚੈੱਕ ਕਰ ਲਓ, ਐ ਥਣ ਤਾਂ ਥਣ ਤਾਂ ਪੰਦਰਾਂ ਤੋਂ ਵੀਹ ਲੀਟਰ ਵਾਲੀ ਦਾ ਲੱਗਾ।
ਥਣ ਤੇ ਭਾਜੀ ਚਵਾਈ ਬਹੁਤ ਚੰਗੀ ਲੱਗੀ ਜੋ।
ਹੌਲੀ ਹੌਲੀ ਜਾਂਦੇ, ਹੌਲੀ ਹੌਲੀ, ਥੋੜੀ ਕਾਹਲੀ ਪੈਂਦੀ ਹਨਾ।
ਹਾਂਜੀ, ਬਾਕੀ ਵੀਰ ਜੀ ਆ ਇਦਾਂ ਠੰਡੀ ਸੀਲ ਜੋ ਆ, ਇਦਾਂ ਹੀ ਭਾਜੀ ਥੱਲੇ ਬਹਿ ਜਾਓ।
ਹੈ ਸੀਸ ਲੱਗਾ। ਕਿਆ ਬਾਤ ਆ ਵੀਰੇ, ਥਣ ਚੈੱਕ ਕਰ ਲਓ, ਚੰਗਾ ਥਣ ਲੱਗਾ ਕੁਆਲਿਟੀ ਦਾ, ਚਵਾਈ ਵਾਲਾ ਥਣ ਆ ਗਿਆ ਨੋਕ ਵਾਲਾ, ਐ ਨਾੜਾਂ ਨੂੜਾਂ ਵੀਰੇ ਲੱਗੀਆਂ ਚੰਗੀਆਂ।
ਆਹ ਵੇਖੋ, ਆਹ ਵੇਖੋ, ਜਿੱਦਾਂ ਮਰਜੀ। ਬਾਕੀ ਭਾਜੀ ਚੰਗੀ ਵੈੜ ਆ।
ਬਾਕੀ ਕੱਦ ਕਾਠ ਵਾਲੀ ਵੱਡੀ ਆ ਗਈ ਹਨਾ।
ਹਾਂਜੀ ਹਾਂਜੀ।
ਰੇਟ ਇਹਦਾ ਨਿਗਾਹ ਜਿਹਾ ਜਾਣ ਦਿਓ।
ਨਿਗਾਹ ਜਿਹਾ ਨਿਗਾਹ ਜਿਹਾ ਭਾਜੀ ਹੋਊਗਾ।
ਦੁੱਧ ਕਿੰਨਾ ਦੱਸਿਆ ਵੀਰ ਜੀ ਇਹਦਾ?
ਦੁੱਧ ਵੀਰ ਜੀ ਨੌ ਕਿਲੋ ਹੋਊਗਾ ਤਿਆਰ।
ਠੀਕ ਆ। ਬਾਕੀ ਤਾਂ ਹੇਰਵਾ ਕਰਦੀ ਆ, ਚਲੋ ਦੁੱਧ ਕਿਤੇ ਘੱਟ ਵੀ ਮਾਸਾ ਕੱਢ ਦੇ ਤਾਂ ਕੋਈ ਨਾ ਹਨਾ, ਕਾ ਸਕਦੀ ਹੇਰਵਾ ਕਰਕੇ ਫਿਰ ਕਰ ਸਕਦੀ ਆ।
ਪਾਈਆ ਖਾਣ ਦਾ ਭਾਜੀ ਪਾ ਸਕਦੀ ਫਰਕ। ਹਾਂਜੀ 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 ਹਾਂਜੀ।
ਬਾਕੀ ਗਰਮੀ ਦਾ ਮੌਸਮ ਆ ਇੱਕ। ਠੀਕ ਹੈ ਜੀ, ਬਾਕੀ ਗਰਮੀ ਗੁਰਮੀ ਆ।
ਇਹ ਭਾਜੀ ਆਪਾਂ ਛੋਟਾ ਜਿਹਾ ਰੇਟ ਦੇਣਾ। ਬਾਕੀ ਇੱਧਰ ਹੋਇਆ ਵੀਰ ਜੀ ਠੰਡੀ ਸੀ, ਥਣ ਵਿਖਾ ਦਿਓ ਵੈੜ ਨੂੰ ਕਿਹੜਾ ਲੱਗਾ ਜੇ।
ਥਣ ਤਾਂ ਬਹੁਤ ਵਧੀਆ ਲੱਗਿਆ ਵੀਰੇ, ਥਣ ਤਾਂ ਐਨ ਟੌਪ ਕਲਾਸ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਕੀ ਮੁੱਲ ਕਰ ਲੈਣਾ ਜੀ ਇਹਦਾ?
ਇਹ ਬਾਈ ਹਜ਼ਾਰ ਦੀ ਭਾਜੀ ਦੇ ਦਈਏ,
ਜਾਣ ਦਿਓ, ਪੂਰੇ ਵੀਹ ਦੀ ਕਰ ਦਿਓ, ਦੋ ਛੱਡ ਦਿਓ,
ਹਜ਼ਾਰ ਰੁਪਿਆ ਛੋਟ ਭਾਜੀ, ਉੱਨੀ ਹਜ਼ਾਰ ਦੇ ਦਾਂਗੇ।
ਉੱਨੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਭਾਜੀ ਮਾਨ ਤਾਨ।
ਬਾਕੀ ਕੋਈ ਫੋਨ ਲਾਵੇ। ਠੀਕ ਹੈ ਵੀਰੇ, ਵੇਖ ਲਓ ਵੀਰੇ, ਉਹ ਵੱਡੀ ਵੈੜ ਆ। ਚਲੋ ਇਹ ਹੈ ਕਿ ਕੱਲ ਨੂੰ ਵੀਰੇ ਹਨਾ ਕਿ ਬੱਤਰ ਆ ਜੇ ਤੇ ਚੰਗੀ ਰਕਮ ਦੀ ਬਣਨ ਵਾਲੀ ਆ।
ਹਾਂਜੀ ਹਾਂਜੀ। ਚੰਗੀ ਵੈੜ ਭਾਜੀ ਤਿਆਰ ਹੋਣੀ ਆ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਵੀਰ ਜੀ, ਬਾਕੀ ਆਪਾਂ ਲਾਗੋਂ ਲਈ ਆ ਇਹ, ਜਦੋਂ ਵੈੜ ਤਿਆਰ ਸੀ ਨਾ, ਪੈਂਹਠ ਛਿਆਹਠ ਹਜ਼ਾਰ ਰੁਪਈਆ ਨਾਲ ਲੱਗਦਾ ਸੀ।
ਅੱਛਾ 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 ਜੀ, ਵੱਡੀ ਵੈੜ ਆ ਗਈ ਨਾ, ਕੱਦ ਕਾਠ ਵਾਲੀ ਆ।
ਹਾਂਜੀ, ਵੱਡੀ ਵੈੜ ਭਾਜੀ। ਹਾਂਜੀ,
ਬਾਕੀ ਰਕਮ ਦੀ ਤਾਂ ਵੀਰੇ ਆਪੇ ਹੋਣੀ ਹੋਣੀ ਆ, ਕਦੋਂ ਇਹਨੇ ਟੁੱਕਣਾ।
ਚੰਗੀ ਵੈੜ ਭਾਜੀ ਤਿਆਰ ਹੋਣੀ, ਥਣ ਤੇ ਚਵਾਈ ਇੱਕ ਨੰਬਰ ਲੱਗੀ ਜੋ।
ਮੈਨ ਤੇ ਵੀਰੇ ਥਾਨ ਲੱਗਾ, ਥਾਂ ਥਾਂ ਇੱਕ ਲੱਖ ਰੁਪਏ ਵਸ਼ੀ ਵਾਲਾ ਲੱਗਾ।
ਹਾਂਜੀ,
ਕਿਹੜੀ ਚੀਜ਼ ਵੀਰੇ, ਕੁਆਲਿਟੀ ਕੁਆਲਿਟੀ ਆ।
ਚੋਣੇ ਭਾਜੀ ਪੋਲੀ ਜੋ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੀ ਵੈੜ ਆ ਗਈ ਭਾਜੀ, ਇਹ ਦੂਜਾ ਲਾ ਲੇ ਕੋਈ ਤੀਜਾ ਸੂਆ ਲਾ ਲੇ, ਅੱਠ ਕਿਲੋ ਭਾਜੀ ਐ ਦੁੱਧ ਤਿਆਰ ਹੋਊਗਾ।
ਅੱਛਾ ਜੀ, ਅੱਠ ਲੀਟਰ।
ਇਹਨੂੰ ਮਹੀਨੇ ਤੋਂ ਭਾਜੀ ਬਾਹਰ ਦੇਣ ਹੋ ਗਏ ਟੀਕਾ ਭਰਾਏ ਨੂੰ ਵੀ।
ਠੀਕ ਹੈ। ਬਾਕੀ ਤੁਸੀਂ ਤੋਕੜ ਦਾ ਮੁੱਲ ਕਰਿਓ ਹਨਾ।
ਹਾਂਜੀ, ਤੋਕੜ ਦਾ ਤੋਕੜ ਦਾ ਭਾਜੀ ਮੁੱਲ ਕਰਨਾ।
ਬਾਕੀ ਚਲੋ ਕਿਸੇ ਦੀ ਕਿਸਮਤ ਆ, ਗਾੜੀ ਨਿਕਲ ਆਵੇ ਤੇ ਵਧੀਆ ਗੱਲ ਹਨਾ।
ਹਾਂਜੀ ਹਾਂਜੀ।
ਬਾਕੀ ਥਾਂ ਥੁਣ ਇਹਨੂੰ ਵਧੀਆ ਲੱਗਿਆ।
ਚੋਣ ਭਾਜੀ ਇਹ ਵੀ ਐ ਪੋਲੀ ਜੋ।
ਠੀਕ ਹੈ ਜੀ। ਥੋੜਾ ਸੂਆ ਤੀਜਾ ਹੋਣਾ ਨਾ, ਤੀਜਾ ਲਾ ਲੇ ਚੌਥਾ ਲਾ ਲੇ ਕੋਈ।
ਹਾਂਜੀ ਹਾਂਜੀ। ਤੀਜਾ ਵੀ ਸੂਆ ਹੀ ਹੈ ਭਾਜੀ।
ਠੀਕ ਹੈ ਜੀ,
ਹਾਂਜੀ, ਬਾਕੀ ਇਹ ਵੀ ਹੈ ਵੀਰ ਜੀ ਇਦਾਂ ਠੰਡੀ ਸੀਲ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ।
ਕਿਆ ਬਾਤ ਹੈ, ਜਾਣਦੇ ਹੋ। ਬਾਕੀ ਵੀਰ ਜੀ ਮੇਨ ਗੱਲ ਪਸ਼ੂ ਹੁੰਦਾ ਥਣ ਦਾ, ਥਣ ਭਾਂਡੇ ਦਾ। ਥਣ ਥੁਣ ਵਧੀਆ ਲੱਗਿਆ, ਦੁੱਧ ਸੇਵਾ ਦਾ, ਉਹ ਤਾਂ ਗਰਮੀ ਗਾੜੀ ਹਨਾ, ਦੁੱਧ ਤਾਂ ਕਿਸੇ ਦੇ ਪਾਏ ਦਾ।
ਹਾਂਜੀ ਹਾਂਜੀ।
ਜਾਂਦੇ ਹੋ ਜਾਂਦੇ ਹੋ।
ਬਾਕੀ ਵੀਰ ਜੀ, ਆਪਾਂ ਇਹਦਾ ਵੀ ਮੁੱਲ ਛੋਟਾ ਜਿਹਾ ਕਰ ਦੇਣਾ ਵਾ।
ਹਾਂਜੀ, ਕਿੰਨੇ ਦੀ ਵੀਰ ਜੀ ਜਾਂਦੇ ਨੇ?
ਹਾਂਜੀ, ਇਹ ਸਾਰੀ ਗਰਮੀਆਂ ਚੋ ਕੇ ਭਾਵੇਂ ਫੇਰ ਓਨੇ ਦੀ ਵਿਕ ਜੇ।
ਨਿੱਕਾ ਜਿਹਾ ਮੁੱਲ।
ਤੇ ਭਾਈ ਦੇ ਦਈਏ ਸਤਾਰਾਂ ਹਜ਼ਾਰ ਦੀ।
ਸਤਾਰਾਂ ਦੀ?
ਹਾਂਜੀ,
ਦੋ ਹੀ ਹੋਰ ਜਾਣ ਦਿਓ,
ਪੂਰੇ ਪੰਦਰਾਂ ਹਜ਼ਾਰ ਦੀ ਭਾਈ ਦੇ ਦਾਂ, ਕੋਈ ਨਹੀਂ, ਮੌਕੇ ਤੇ ਮਾਨ ਤਾਨ ਕਰ ਦਾਂਗੇ।
ਕਰ ਦੋ, ਹੋਰ ਕਰ ਦੋ, ਕਰਨਾ ਨਾ
ਪੰਜ ਸੌ ਛੱਡ ਦਾਂਗੇ ਭਾਜੀ ਹੋਰ।
ਸਾਢੇ ਚੌਦਾਂ ਦੀ।
ਹਾਂਜੀ, ਫੋਨ ਲਾਏ।
ਬਾਕੀ ਕੋਈ ਵੀਰ ਫੋਨ ਲਾਵੇ।
ਬਾਕੀ ਭਾਈ ਸੋਇਆ ਸੋਇਆ ਮਾਲਾ ਵੀ ਚੈੱਕ ਪਾ ਤਸੱਲੀ ਕਰ ਖੜਿਆ ਕਰਨ।
ਬਿਲਕੁਲ ਵੀਰੇ, ਇਹ ਚਾਰ ਪਸ਼ੂ ਆ ਗਏ।
ਹਾਂਜੀ, ਚਾਰ ਪਸ਼ੂ ਭਾਜੀ।
ਠੀਕ ਆ ਜੀ। ਵੇਖੋ ਵੀਰੇ, ਉਹ ਚੰਗੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ। ਬਾਕੀ ਸਾਰੇ ਵੀਰਾਂ ਨੂੰ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ, ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਵੀਰ, ਨਾਮ ਦੱਸਿਓ ਆਪਣਾ।
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਹੈ ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਆ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।